ਤੇ ਅੱਜ ਪਹਿਲਾ ਲਾਈਵ ਕੀਤਾ ਮੈਂ ਹੈਰੀ ਦੇ ਚੈਨਲ ਤੋਂ। ਤੇ ਲਾਈਵ ਹੋਣ ਦਾ ਮਕਸਦ ਕੋਈ ਬਾਹਲਾ ਹੈ ਤਾਂ ਨਹੀਂ, ਥੋੜ੍ਹਾ ਜਿਹਾ ਦਿਲ ਦੀਆਂ ਗੱਲਾਂ ਸੀਗੀਆਂ ਤੇ ਰਾਜਵੀਰ ਜਵੰਦੇ ਵੀਰੇ ਵੱਲੇ। ਰਾਜਵੀਰ ਜਵੰਦਾ, ਰੱਬ ਉਹਨੂੰ ਆਪਦੀ ਮਤਲਬ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਰੱਬ। ਤੇ ਜੋ ਹੋਇਆ ਬਹੁਤ ਮਾੜਾ ਹੋਇਆ ਗਾ। ਤੇ ਉਹ ਜਿਸ ਦਿਨ ਉਹਦਾ ਐਕਸੀਡੈਂਟ ਹੋਇਆ, ਪਤਾ ਤਾਂ ਉਸ ਦਿਨ ਹੀ ਲੱਗ ਗਿਆ ਸੀਗਾ ਵੀ ਜਿਹੜਾ ਹੁਣ ਇਹ ਮਤਲਬ ਵੀ ਪਹਿਲਾਂ ਦੀ ਤਰ੍ਹਾਂ ਸਹੀ ਤਾਂ ਹੋ ਨਹੀਂ ਸਕਦਾ, ਪਰ ਫਿਰ ਵੀ ਰੱਬ ਲੋਕਾਂ ਨੇ ਉਮੀਦ ਲਾਈ ਤੇ ਉਮੀਦ ਸੀਗੀ ਲੋਕਾਂ ਨੂੰ ਕਈ ਵਾਰ ਬੰਦਾ ਚਮਤਕਾਰ ਹੋ ਜੇ, ਪਰ ਉਹ ਚਮਤਕਾਰ ਇਸ ਵਾਰ ਨਹੀਂ ਹੋਇਆ। ਜੋ ਹੋਇਆ ਬਹੁਤ ਮਾੜਾ ਹੋਇਆ। ਸਾਰੀ ਇੰਡਸਟਰੀ 'ਚ ਮਤਲਬ ਸੋਗ ਦੀ ਲਹਿਰ ਹੈਗੀ ਤੇ ਹਰ ਮਤਲਬ ਪੰਜਾਬ ਦੇ ਹਰ ਇੱਕ ਘਰ 'ਚ ਅਰਦਾਸ ਹੋਈ ਸੀਗੀ ਰਾਜਵੀਰ ਜਵੰਦੇ ਲਈ, ਤੇ ਪਰ ਉਹ ਅਰਦਾਸ ਪੂਰੀ ਨਹੀਂ ਹੋ ਸਕੀ। ਤੇ ਕਈ ਲੋਕ ਤਾਂ ਕਹਿੰਦੇ ਵੀ ਉਹ ਜਦੋਂ ਮਤਲਬ ਵੀ ਉਹਦੀ ਪ- ਮੌਤ ਪਹਿਲਾਂ ਹੀ ਹੋ ਚੁੱਕੀ ਸੀਗੀ, ਡਾਕਟਰਾਂ ਨੇ ਐਵੇਂ ਆਪਦਾ ਮਤਲਬ ਵੀ ਬਿੱਲ ਬਣਾਉਣ ਵਾਸਤੇ, ਆਪਦੇ ਪੈਸੇ ਬਣਾਉਣ ਵਾਸਤੇ ਹਸਪਤਾਲ ਵਾਲਿਆਂ ਨੇ ਉਹਨੂੰ ਮਤਲਬ ਵੀ ਵੈਂਟੀਲੇਟਰ 'ਚ ਰੱਖਿਆ। ਤੇ ਕਹਿੰਦੇ ਜਦੋਂ ਬ੍ਰੇਨ ਡੈੱਡ ਹੋ ਜੇ ਬੰਦੇ ਦਾ, ਉਸ ਤੋਂ ਬਾਅਦ ਮੁਸ਼ਕਲ ਹੋ ਜਾਂਦਾ ਗਾ ਕੰਮ। ਤੇ ਪਰ ਲੋਕਾਂ ਨੂੰ ਉਮੀਦ ਸੀਗੀ ਤੇ ਲੋਕਾਂ ਨੂੰ ਕਦੇ ਇਹ ਉਮੀਦ ਸੀ ਵੀ ਸ਼ਾਇਦ ਉਹਨਾਂ ਦਾ ਜਿਹੜਾ ਮਤਲਬ ਵੀ ਵੀਰਾ ਗਾ ਉਹ ਫਿਰ ਤੋਂ ਅਖਾੜੇ ਲਾਉਣ ਲੱਗ ਜੇ ਤੇ ਫਿਰ ਤੋਂ ਆਪਦੇ ਪਰਿਵਾਰ ਵਿੱਚ ਆ ਜੇ, ਪਰ ਇਹ ਜਿਹਾ ਨਹੀਂ ਸੰਭਵ ਹੋ ਸਕਦਾ ਸੀ। ਹੁਣ ਗੱਲ ਇਹ ਹੈ ਕਿ ਜਿਹੜਾ ਉਸ ਬੰਦੇ ਦਾ ਸ਼ੌਂਕ ਸੀਗਾ, ਉਹਦਾ ਸ਼ੌਂਕ ਸੀਗਾ ਮਤਲਬ ਵੀ ਮਹਿੰਗੀਆਂ ਮਹਿੰਗੀਆਂ ਬਾਈਕ ਲੈ ਕੇ ਮਤਲਬ ਵੀ ਪਹਾੜਾਂ 'ਤੇ ਜਾਣਾ, ਰਾਈਡਿੰਗ ਕਰਨਾ ਅਤੇ ਘੁੰਮਣਾ ਫਿਰਨਾ, ਅਤੇ ਉਹੀ ਸ਼ੌਂਕ ਉਹਦੀ ਜਾਨ ਲੈ ਗਿਆ। ਹੁਣ ਜੇ ਰਾਜਵੀਰ ਜਵੰਦੇ ਦਾ ਹੁਣ ਜੇ ਦੀ ਗੱਲ ਆ, ਜੇ ਉਹ ਵਿਚਾਰਾ ਉਸ ਦਿਨ ਨਾ ਜਾਂਦਾ, ਜੇ ਉਸ ਦਿਨ ਸਾਹਮਣੇ ਢੱਠੇ ਲੜ ਰਹੇ ਸੀਗੇ ਤੇ ਉੱਥੇ ਖੜ੍ਹ ਜਾਂਦਾ, ਵੇਟ ਕਰਦਾ ਉਹਨਾਂ ਦੀ ਢੱਠਿਆਂ ਦੀ ਜਾਣ ਦੀ। ਤੇ ਰਾਜਵੀਰ ਜਵੰਦੇ ਵੀਰੇ ਨੂੰ ਇੱਦਾਂ ਸੀਗਾ ਵੀ ਢੱਠੇ ਲੜ ਰਹੇ ਆ ਵੀ ਮੈਂ ਕੋਲ ਦੀ ਲੰਘਾ ਕੇ ਲੈ ਜਾਊਂਗਾ, ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜੇ ਢੱਠੇ ਹੈਗੇ ਉਹ ਢੱਠੇ ਨਹੀਂ, ਉਹ ਉਹਦੀ ਮੌਤ ਆ ਗਈ। ਹੁਣ ਸਦਮਾ ਤਾਂ ਸਾਰਿਆਂ ਨੂੰ ਲੱਗਿਆ ਹੈਗਾ। ਤੇ ਬਸ ਮੈਨੂੰ ਵੀ ਇੱਕ ਐਂ ਸੀਗਾ, ਮੈਂ ਰਾਜਵੀਰ ਜਵੰਦੇ ਨੂੰ ਆਪਦੇ ਅੱਖੀਂ ਦੇਖਿਆ ਜਗਰਾਉਂ ਵਾਲੀ ਸਾਈਡ। ਜਗਰਾਉਂ ਵਾਲੀ ਸਾਈਡ ਮੈਂ ਫੋਟੋਗ੍ਰਾਫਰ ਦਾ ਕੰਮ ਕਰਦਾ ਗਾ। ਜਦੋਂ ਮੈਂ ਉੱਧਰ ਜਗਰਾਉਂ ਕੰਮ ਸਿੱਖਣ ਗਿਆ ਸੀਗਾ ਅਤੇ ਉੱਥੇ ਵੀਰੇ ਦੇ ਅਖਾੜੇ ਲੱਗੇ ਸੀਗੇ ਅਤੇ ਅਖਾੜਿਆਂ 'ਚ ਮਤਲਬ ਵੀ ਇੱਕ ਦੋ ਵਾਰ ਰਾਜਵੀਰ ਜਵੰਦੇ ਨਾਲ ਮਿਲਿਆ ਵੀ ਹਾਂ ਮੈਂ। ਅਤੇ ਬਹੁਤ ਸਤਿਕਾਰ ਹੀ, ਦਿਲੋਂ ਇੰਨਾ ਨਰਮ ਬੰਦਾ ਸੀਗਾ ਅਤੇ ਤੁਸੀਂ ਸੋਚ ਨਹੀਂ ਸਕਦੇ, ਬਹੁਤ ਮਤਲਬ ਇੱਕ ਭੋਲਾ ਭਾਲਾ ਬੰਦਾ ਸੀਗਾ ਵਿਚਾਰਾ ਅਤੇ ਦਿਲ ਦਾ ਬਹੁਤ ਸਾਫ਼ ਸੀਗਾ। ਹਰੇਕ ਨੂੰ ਮਤਲਬ ਵੀ ਜੀ ਜੀ ਬਾਈ ਬਾਈ ਜੀ ਕਹਿ ਕੇ ਮਿਲਦਾ ਸੀਗਾ, ਆਪਦੇ ਤੋਂ ਵੱਡੇ ਤੋਂ, ਆਪਦੇ ਤੋਂ ਛੋਟੇ ਤੋਂ, ਸਾਰਿਆਂ ਨੂੰ ਮਿਲਦਾ ਸੀ ਪਿਆਰ ਸਤਿਕਾਰ ਨਾਲ। ਅਤੇ ਹੋਰ ਮਤਲਬ ਵੀ ਉਹਨੂੰ ਇੱਕੋ ਇੱਕ ਸ਼ੌਂਕ ਸੀਗਾ, ਉਹਨੂੰ ਇਹ ਆਪਦੇ ਸਰੀਰ ਸਾਂਭਣ ਦਾ। ਉਹਨੂੰ ਇਹ ਸੀਗਾ ਜਿਹੜਾ ਮਤਲਬ ਵੀ ਬੰਦੇ ਦਾ ਸਭ ਤੋਂ ਵੱਡਾ ਗਹਿਣਾ ਹੁੰਦਾ ਉਹਦਾ ਸਰੀਰ, ਤਾਂ ਕਰਕੇ ਉਹ ਆਪਦੇ ਸਰੀਰ ਨੂੰ ਸਾਂਭਦਾ ਸੀ, ਪਵਿੱਤਰ ਹਵਾ 'ਚ ਲੈ ਕੇ ਜਾਂਦਾ ਸੀਗਾ, ਪਹਾੜਾਂ 'ਤੇ ਜਾਂਦਾ ਸੀਗਾ। ਸ਼ੌਂਕ ਸੀਗਾ ਉਹਦਾ ਪਹਾੜਾਂ 'ਤੇ ਜਾਣਾ, ਮਹਿੰਗੀਆਂ ਮਹਿੰਗੀਆਂ ਬਾਈਕ ਖਰੀਦਣਾ। ਅਤੇ ਉਹਨੇ ਮੈਂ ਸੁਣਿਆ ਅਠਾਈ ਲੱਖ ਦੀ ਬਾਈਕ ਸੀਗੀ ਜਿਹੜੀ ਮਤਲਬ ਵੀ ਉਸ ਦਿਨ ਉਹ ਲੈ ਕੇ ਗਿਆ ਸੀਗਾ, ਅਠਾਈ ਲੱਖ ਦੀ, ਉਹ ਵੀ ਬਾਹਰੋਂ ਇੰਪੋਰਟ ਕਰਾਈ ਸੀਗੀ ਅਤੇ ਬੀ ਐਮ ਡਬਲਯੂ ਦੀ ਸ਼ਾਇਦ, ਮੈਨੂੰ ਬਾਕੀ ਪੱਕੀ ਜਾਣਕਾਰੀ ਤਾਂ ਨਹੀਂ। ਅਤੇ ਪਰ ਉਹੀ ਮਤਲਬ ਉਹਦਾ ਸ਼ੌਂਕ ਸੀਗਾ ਜਿਹੜਾ, ਉਹੀ ਉਹਦੀ ਮਤਲਬ ਮੌਤ ਦਾ ਕਾਰਨ ਬਣ ਗਿਆ।
ਬਹੁਤ ਦੁੱਖ ਦੀ ਗੱਲ ਆ, ਬਹੁਤ ਦੁੱਖ ਲੱਗਦਾ ਗਾ ਜਦੋਂ ਮਤਲਬ ਵੀ ਇੱਕ ਵਿਆਹੀ ਜਿਹੜੀ ਔਰਤ ਸੀਗੀ, ਹੁਣ ਉਹਦਾ ਵਿਚਾਰੀ ਦਾ ਚੂੜੀਆਂ ਭੰਨੂਗੀ ਜਦੋਂ, ਕਿੰਨਾ ਦੁੱਖ ਲੱਗੂਗਾ। ਉਹਦੇ ਨਿੱਕੇ ਨਿੱਕੇ ਬੱਚੇ ਆ, ਉਹ ਰੁੱਲ ਗਏ ਵਿਚਾਰੇ ਦੇ। ਅਤੇ ਰੱਬ ਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ। ਬਹੁਤ ਚੰਗਾ ਇਨਸਾਨ ਸੀ, ਭਲਾ ਇਨਸਾਨ ਸੀਗਾ ਉਹ, ਅਤੇ ਸਾਰੀ ਇੰਡਸਟਰੀ ਉੱਥੇ ਗਈ ਹੈਗੀ। ਅਤੇ ਇੱਕ ਮੈਨੂੰ ਇੱਕ ਮਤਲਬ ਵੀ ਇੱਕ ਇਤਰਾਜ਼ ਹੈਗਾ, ਇਤਰਾਜ਼ ਉਹਨਾਂ ਤੋਂ, ਮੀਡੀਆ ਵਾਲਿਆਂ ਤੋਂ। ਹਰੇਕ ਮੀਡੀਆ ਵਾਲਾ ਉਸ ਮਤਲਬ ਜਿਸ ਦਿਨ ਤੋਂ ਵਿਚਾਰੇ ਦਾ ਐਕਸੀਡੈਂਟ ਹੋਇਆ ਰਾਜਵੀਰ ਜਵੰਦੇ ਦਾ, ਉਸ ਦਿਨ ਤੋਂ ਮਾਈਕ ਲੈ ਕੇ ਉਹਦੇ ਮਤਲਬ ਪਹਿਲਾਂ ਹੌਸਪੀਟਲ ਮੂਹਰੇ ਖੜ੍ਹਾ ਰਿਹਾ, ਹੁਣ ਉਹੀ ਮਾਈਕ ਲੈ ਕੇ ਉਹਨਾਂ ਦੇ ਘਰੇ ਚਲਿਆ ਗਿਆ। ਹੁਣ ਜੋ ਵੀ ਇੰਡਸਟਰੀ ਦਾ ਬੰਦਾ ਆਉਂਦਾ, ਉਹਦੇ ਮੂੰਹ 'ਤੇ ਮਾਈਕ ਥੁੰਨ ਦਿੰਦੇ ਹੈਗੇ। ਵੀ ਤੁਸੀਂ ਦੇਖੋ ਵੀ ਹੁਣ ਮਤਲਬ ਸਮਾਂ ਕਿਹੋ ਜਿਹਾ ਚੱਲ ਰਿਹਾ ਹੈਗਾ। ਪੰਜਾਬ ਤਾਂ ਪਹਿਲੀ ਮਤਲਬ ਵੀ ਬੁਰੀ ਤਰ੍ਹਾਂ ਮਰ ਰਿਹਾ ਹੈਗਾ, ਅਤੇ ਇੱਕ ਐਡਾ ਵੱਡਾ ਉਹਨਾਂ ਦੇ ਪਰਿਵਾਰ ਨੂੰ ਸਦਮਾ ਲੱਗਾ, ਤੁਸੀਂ ਉਹਨਾਂ ਦੇ ਜਾ ਕੇ ਮੂੰਹ 'ਚ ਮਾਈਕ ਦੇ ਕੇ ਥੁੰਨੀ ਪੁੱਛੀ ਜਾਂਦੇ ਹੋਗੇ ਵੀ ਤੁਹਾਨੂੰ ਕੀ ਕਿਹੋ ਜਿਹਾ ਲੱਗ ਰਿਹਾ ਹੈਗਾ। ਵੀ ਕਿਹੋ ਜਿਹਾ ਲੱਗਣਾ ਸੀਗਾ ਜਦੋਂ ਤੁਹਾਡੇ ਪਰਿਵਾਰ ਦਾ ਮੈਂਬਰ ਜਾਂਦਾ, ਤੁਹਾਨੂੰ ਉਦੋਂ ਪਤਾ ਲੱਗੂ ਕਿਹੋ ਜਿਹਾ ਲੱਗਦਾ ਗਾ। ਇਹ ਵੀ ਪੁੱਛਣ ਵਾਲੀ ਗੱਲ ਆ ਵੀ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਲੈ ਹੁਣ। ਇਹ ਗੱਲਾਂ 'ਚੋਂ ਗੱਲ ਆ ਕੋਈ? ਹਰੇਕ ਸਾਰਾ ਮੀਡੀਆ ਇੱਕੋ ਜਿਹਾ ਨਹੀਂ ਹੁੰਦਾ, ਪਰ ਬਹੁਤ ਸਾਰੇ ਜਿਹੜੇ ਨਵੇਂ ਨਵੇਂ ਛਲਾਰੂ ਜਿਹੇ ਉੱਠੇ ਹੈਗੇ ਮੀਡੀਆ ਵਾਲੇ, ਇਹਨਾਂ ਮੈਕ ਜਿਹਾ ਲੈ ਕੇ ਉਹ ਘਰੇ ਚਲੇ ਜਾਂਦੇ ਆ, ਤੁਹਾਨੂੰ ਦਿੰਦੇ ਮੂੰਹ 'ਤੇ ਵੀ ਤੁਹਾਨੂੰ ਕਿਹੋ ਜਿਹਾ ਅਜੀਬ ਲੱਗ ਰਿਹਾ। ਹੁਣ ਅੱਜ ਮਨਕੀਰਤ ਔਲਖ ਦੀ ਮੈਂ ਵੀਡੀਓ ਵੇਖੀ ਸੀਗੀ, ਅਤੇ ਉਦੋਂ ਵਿਚਾਰੇ ਤੋਂ ਤੁਰਿਆ ਨਹੀਂ ਜਾਂਦਾ ਸੀ ਜਾਂ ਕੁਛ ਹੋਰ, ਅਤੇ ਲੋਕ ਕਹਿ ਰਹੇ ਆ ਵੀ ਡਰਾਮਾ ਕਰ ਰਿਹਾ ਹੈਗਾ। ਵੀ ਇਹ 'ਚ ਡਰਾਮਾ ਕਰਨ ਵਾਲੀ ਕਿਹੜੀ ਗੱਲ ਆ? ਉਹ ਦਿਲੋਂ ਮਤਲਬ ਬੰਦਾ ਨਰਮ ਬੰਦਾ ਮਨਕੀਰਤ ਔਲਖ, ਅਤੇ ਸਦਮਾ ਲੱਗਿਆ ਉਹਨੂੰ ਵਿਚਾਰੇ ਨੂੰ, ਉਹ ਤੋਂ ਨਹੀਂ ਸਹਿ ਸਕਿਆ ਵੀ ਰਾਜਵੀਰ ਜਵੰਦੇ ਦੀ ਮੌਤ, ਕਿਉਂਕਿ ਬਹੁਤ ਜ਼ਿਆਦਾ ਪਿਆਰ ਸੀਗਾ ਉਹਨਾਂ ਦਾ ਆਪਸ 'ਚ। ਅਤੇ ਇਹਦੇ 'ਚ ਡਰਾਮੇ ਵਾਲੀ ਕਿਹੜੀ ਗੱਲ ਸੀਗੀ? ਜਦੋਂ ਪੈਸੇ ਵੰਡਦਾ ਸੀ ਉਦੋਂ ਮਨਕੀਰਤ ਔਲਖ ਤੁਹਾਨੂੰ ਚੰਗਾ ਲੱਗਦਾ ਸੀ, ਅਤੇ ਅੱਜ ਜੇ ਉਹ ਬੰਦੇ ਤੋਂ ਮਤਲਬ ਵੀ ਉਹਨੂੰ ਨਾਲ ਦੋ ਹੱਥ ਦੇ ਕੇ ਤੋਰ ਰਿਹਾ ਹੈਗਾ, ਉਹ ਤੋਂ ਤੁਰਿਆ ਨਹੀਂ ਜਾਂਦਾ, ਤੁਹਾਨੂੰ ਡਰਾਮਾ ਲੱਗ ਰਿਹਾ ਹੈਗਾ। ਇੱਕ ਸਟੈਂਡ 'ਤੇ ਤਾਂ ਰਿਹਾ ਕਰੋ ਤੁਸੀਂ ਵੀ। ਅਤੇ ਅਪੀਲ ਉਹਨਾਂ ਸਰਕਾਰ ਨੂੰ ਅਪੀਲ ਆ ਕਿ ਜਿਹੜੇ ਆ ਢੱਠੇ ਅਵਾਰਾ ਫਿਰਦੇ ਹੈਗੇ, ਇਹਨਾਂ ਦਾ ਕੁਛ ਨਾ ਕੁਛ ਕਰਨ। ਹਰ ਰੋਜ਼ ਪੰਜਾਬ 'ਚ ਇਹਨਾਂ ਕਰਕੇ ਐਕਸੀਡੈਂਟ ਹੋ ਰਿਹਾ ਹੈਗਾ। ਪੰਜਾਬ ਦਾ ਮਤਲਬ ਵੀ ਅਨਮੋਲ ਹੀਰਾ ਸੀਗਾ ਰਾਜਵੀਰ ਜਵੰਦਾ, ਅਤੇ ਉਹ ਇੱਕ ਮਤਲਬ ਮਾਂ ਦਾ ਪੁੱਤ ਚਲਿਆ ਗਿਆ, ਇੱਕ ਮਤਲਬ ਵੀ ਪਿਓ ਦਾ ਸਾਇਆ ਉੱਠ ਗਿਆ ਅਤੇ ਇੱਕ ਦਾ ਘਰ ਵਾਲੇ ਦਾ ਸਾਇਆ ਉੱਠ ਗਿਆ, ਸਿਰਫ ਤੇ ਸਿਰਫ ਇਹਨਾਂ ਅਵਾਰਾ ਪਸ਼ੂਆਂ ਕਰਕੇ। ਇਹ ਸਰਕਾਰ ਨੂੰ ਚਾਹੀਦਾ ਗਾ ਵੀ ਇਹਨਾਂ ਅਵਾਰਾ ਪਸ਼ੂਆਂ ਦੇ ਨੱਥ ਪਾਉਣੀ ਚਾਹੀਦੀ ਹੈਗੀ। ਅਤੇ ਇਹ ਰਾਜਵੀਰ ਜਵੰਦੇ ਦਾ ਇਕੱਲੇ ਦਾ ਐਕਸੀਡੈਂਟ ਨਹੀਂ ਹੋਇਆ, ਹੋਰ ਬਹੁਤ ਹਰ ਰੋਜ਼ ਐਕਸੀਡੈਂਟ ਹੁੰਦੇ ਹੈਗੇ। ਇਹ ਤਾਂ ਚਲੋ ਮਤਲਬ ਇੱਕ ਪਰਸਨੈਲਿਟੀ ਸੀਗੀ ਤਾਂ ਕਰਕੇ ਜਿਹੜਾ ਕੇਸ ਐਡਾ ਵੱਡਾ ਬਾਹਰ ਆ ਗਿਆ ਇਹ, ਅਤੇ ਹੋਰ ਜਿਹੜੇ ਮਤਲਬ ਆਮ ਬੰਦੇ ਰੋਜ਼ ਮਰਦੇ ਹੈਗੇ ਸਿਰਫ ਸਿਰਫ ਇਹਨਾਂ ਢੱਠਿਆਂ ਕਰਕੇ, ਇਹਨਾਂ ਗਾਵਾਂ ਕਰਕੇ। ਮੈਂ ਹੁਣ ਉਹਨਾਂ ਨੂੰ ਕਹਿਣਾ ਚਾਹੁੰਦਾ ਗਾ ਜਿਹੜੇ ਮਤਲਬ ਵੀ ਇਹਨਾਂ ਨੂੰ ਮਾਵਾਂ ਬਣਾਉਂਦੇ ਆ ਗਾਵਾਂ ਨੂੰ, ਜਿਹੜੇ ਇਹਨਾਂ ਦਾ ਗਊ ਮੂਤਰ ਪੀਂਦੇ ਹੈਗੇ, ਉਹਨਾਂ ਜੇ ਮੈਂ ਮੰਨਦਾ ਹੈਗਾ ਵੀ ਇਹ ਹਿੰਦੂ ਧਰਮ 'ਚ ਲਿਖਿਆ ਹੈਗਾ ਵੀ ਜਿਹੜੀਆਂ ਗਾਵਾਂ ਉਹਨਾਂ ਦਾ ਮਤਲਬ ਵੀ ਮਾਂ ਦੇ ਰੂਪ 'ਚ ਪੂਜਾ ਕੀਤੀ ਜਾਂਦੀ ਹੈਗੀ, ਅਤੇ ਉਹਨਾਂ ਪੂਜਾ ਕਰਦੇ ਆ ਜਦੋਂ ਉਹਨਾਂ ਨੂੰ ਮਤਲਬ ਵੀ ਸਾਂਭੋ ਵੀ।
ਹੁਣ ਅਸੀਂ ਚਲੋ ਬਾਹਲੀਆਂ ਗੱਲਾਂ ਤਾਂ ਮੈਂ ਕੰਟਰੋਵਰਸੀ ਵਾਲੀਆਂ ਕਰਨੀਆਂ ਨਹੀਂ ਚਾਹੁੰਦਾ ਮੈਂ। ਹੁਣ ਸਾਡਾ ਪਿੰਡ, ਮੇਰਾ ਪਿੰਡ ਸਿਵੀਆਂ ਗਾ। ਹੁਣ ਆਹ ਫਾਟਕ ਆ ਗਏ, ਇੱਥੇ ਫਾਟਕ ਲੱਗਿਆ ਸਾਡੇ ਘਰ ਤੋਂ ਦੋ ਕਿਲੋਮੀਟਰ। ਦੋ ਕਿਲੋਮੀਟਰ ਤੋਂ ਜਦੋਂ ਫਾਟਕਾਂ ਤੋਂ ਅਸੀਂ ਜਾਂਦੇ ਹੈਗੇ, ਇੰਨੀਆਂ ਮਤਲਬ ਉੱਥੇ ਗਾਵਾਂ ਢੱਠੇ ਇੰਨੇ ਫਿਰਦੇ ਹੈਗੇ ਅਤੇ ਅਚਾਨਕ ਮੂਹਰੇ ਆ ਜਾਂਦੇ ਹੈਗੇ ਅਤੇ ਇੱਥੇ ਬਹੁਤ ਐਕਸੀਡੈਂਟ ਹੋਏ ਹੈਗੇ ਸਾਡੇ ਫਾਟਕ ਕੋਲ। ਅਤੇ ਉੱਥੇ ਉਹਨਾਂ ਦੀ ਰਾਖੀ ਰੱਖ ਰੱਖ ਮਤਲਬ ਉਹਨਾਂ ਨੂੰ ਰਾਖੀ ਰੱਖਣ ਲਈ ਹਰ ਰੋਜ਼, ਮਤਲਬ ਸੋਰੀ, ਹਰ ਰੋਜ਼ ਨਹੀਂ, ਹਰ ਡੇਢ ਮਹੀਨੇ ਮਹੀਨੇ ਬਾਅਦ ਉਹ ਘਰੋਂ 'ਚ ਪੈਸੇ ਵੀ ਲੈ ਕੇ ਜਾਂਦੇ ਹੈਗੇ ਜਿਹੜੇ ਉੱਥੇ ਰਾਖੀ ਰੱਖਦੇ ਹੈਗੇ ਗਾਵਾਂ ਮੱਝਾਂ ਦੀ, ਪਰ ਉਹ ਸਹੀ ਤਰ੍ਹਾਂ ਆਪਦੀ ਕੰਮ ਸਹੀ ਤਰ੍ਹਾਂ ਨਹੀਂ ਕਰ ਰਹੇ। ਉਹ ਸਾਡੇ ਘਰਾਂ 'ਚੋਂ ਪੈਸੇ ਲੈ ਕੇ ਜਾਂਦੇ ਹੈਗੇ ਦੋ ਸੌ ਕਣੀ ਪੰਜਾਹ ਰੁਪਏ, ਪੰਜਾਹ ਮਹੀਨੇ ਦਾ ਪੰਜਾਹ ਰੁਪਏ ਵੱਜਿਆ, ਖਣੀ ਮਹੀਨੇ ਦੇ ਸੌ ਰੁਪਏ ਵੱਜਿਆ ਹੈਗਾ, ਹਰ ਮਹੀਨੇ ਲੈ ਕੇ ਜਾਂਦੇ ਹੈਗੇ। ਅਤੇ ਉਹ ਮਤਲਬ ਉੱਥੇ ਬੈਠੇ ਵੀ ਹੈਗੇ ਫਾਟਕਾਂ 'ਤੇ, ਐਡੀ ਵੀ ਗੱਲ ਨਹੀਂ, ਬੈਠੇ ਹੈਗੇ। ਸਰਕਾਰ ਨੇ ਬਹਾਏ ਹੈਗੇ ਵੀ ਤੁਸੀਂ ਇਹਨਾਂ ਗਾਵਾਂ ਨੂੰ ਮਤਲਬ ਵੀ ਦੂਰ ਰੱਖਣਾ ਗਾ, ਖੇਤਾਂ ਤੋਂ ਦੂਰ ਰੱਖਣਾ ਗਾ ਅਤੇ ਇਹਨਾਂ ਨੂੰ ਮਤਲਬ ਵੀ ਤੁਸੀਂ ਅਵਾਰਾ ਸੜਕਾਂ 'ਤੇ, ਜਦੋਂ ਸੜਕ 'ਤੇ ਤੁਹਾਨੂੰ ਗਾਂ ਦਿਸੂਗੀ, ਇਹਨਾਂ ਨੂੰ ਤੁਸੀਂ ਮਤਲਬ ਨੱਥ ਪਾਉਣੀ ਹੈਗੀ। ਪਰ ਉਹ ਜਿਹੜਾ ਆਪਦਾ ਕੰਮ ਆ ਜਿਹੜਾ ਸਾਫ਼ ਤੌਰ 'ਤੇ ਨਹੀਂ ਕਰ ਰਹੇ। ਹੁਣ ਕਿੰਨੀਆਂ ਹੀ ਗਾਵਾਂ, ਹੁਣ ਜੇ ਆਪਾਂ ਹੁਣ ਚੱਲਾਂਗੇ ਫਾਟਕ 'ਤੇ, ਕਿੰਨੇ ਹੀ ਗਾਵਾਂ ਤੁਹਾਨੂੰ ਦਿਖਾ ਦਾਂਗੇ ਅਤੇ ਫਾਟਕਾਂ 'ਤੇ ਤੁਰੀਆਂ ਫਿਰਦੀਆਂ। ਉਹ ਜਿਹੜੀ ਐਨ ਐਫ ਐਲ ਵਾਲੀ ਸੜਕ ਆ ਸਾਡੇ ਉੱਥੇ, ਉੱਥੇ ਕਿੰਨੇ ਹੀ ਢੱਠੇ ਫਿਰਦੇ ਹੈਗੇ, ਕਿੰਨੀਆਂ ਗਾਵਾਂ ਫਿਰਦੀਆਂ ਅਤੇ ਉਹਨਾਂ ਨੂੰ ਸਾਂਭਣਾ ਕੌਣ ਸਾਂਭੂਗਾ ਉਹਨਾਂ ਨੂੰ? ਦੱਸੋ ਕੌਣ ਸਾਂਭੂਗਾ? ਜਵਾਬ ਦਿਓ, ਇਸ ਗੱਲ ਦਾ ਜਵਾਬ ਹੈ ਕਿਸੇ ਕੋਲ? ਨਹੀਂ ਹੈ। ਬਹੁਤ ਦੁੱਖ ਲੱਗਦਾ ਜਦੋਂ ਮਤਲਬ ਇੱਕ ਹੋਣਹਾਰ ਪੰਜਾਬੀ ਮੁੰਡਾ ਜਦੋਂ ਇਸ ਦੁਨੀਆ ਤੋਂ ਜਾਂਦਾ ਗਾ ਨਾ, ਦੁੱਖ ਲੱਗਦਾ ਗਾ। ਸਿਰਫ ਅਤੇ ਸਿਰਫ ਇੱਕ ਉਹਨਾਂ ਗਾਵਾਂ ਕਰਕੇ, ਢੱਠਿਆਂ ਕਰਕੇ ਜਾਨ ਚਲੀ ਗਈ ਹੈ। ਇੱਕ ਹੁੰਦਾ ਬੰਦੇ ਦੀ ਨੈਚੁਰਲ ਮੌਤ, ਜੇ ਕੋਈ ਬਿਮਾਰ ਹੋ ਜੇ ਬੰਦਾ, ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਜਾਨ ਨਿਕਲਦੀ ਉਹ ਤਾਂ ਬੰਦਾ ਝੱਲ ਲੈਂਦਾ ਗਾ, ਉਹ ਤਾਂ ਇਹ ਕਹਿ ਕੇ ਇਹ ਕਹਿ ਕੇ ਸਾਰ ਲੈਂਦਾ ਵੀ ਚਲੋ ਰੱਬ ਦਾ ਭਾਣਾ ਸੀਗਾ। ਪਰ ਇੱਕ ਹੱਸਦਾ ਵੱਸਦਾ ਬੰਦਾ ਜਿਹੜਾ ਮਤਲਬ ਵੀ ਹਰ ਇੱਕ ਨੂੰ ਖੁਸ਼ ਰੱਖਦਾ ਸੀ, ਮਤਲਬ ਕਿੱਡਾ ਕੱਦ ਸੀ ਉਹ ਨੌਜਵਾਨ ਦਾ, ਪੱਗ ਬੰਨ੍ਹਦਾ ਸੀ, ਸਰਦਾਰ ਮੁੰਡਾ ਸੀ, ਸੋਹਣਾ ਸੁਨੱਖਾ ਮੁੰਡਾ ਸੀਗਾ ਅਤੇ ਹੱਸਦਾ ਵੱਸਦਾ ਐਂ ਦੁਨੀਆ ਤੋਂ ਜਾਣਾ, ਉਦੋਂ ਬਹੁਤ ਵੱਡਾ ਦੁੱਖ ਲੱਗਦਾ ਹੈ। ਜਦੋਂ ਹੁਣ ਆਪਾਂ ਕਹਿ ਕੇ ਚੱਲੇ ਹਾਂ ਵੀ ਆਪਾਂ ਹੁਣ ਮੈਂ ਤੁਹਾਨੂੰ ਸ਼ਹਿਰ ਜਾ ਕੇ ਆਉਣਾ ਗਾ ਅਤੇ ਆਪਾਂ ਉਦੋਂ ਵਾਪਸ ਨਾ ਆ ਕੇ, ਇਹ ਤਾਂ ਬਹੁਤ ਵੱਡਾ ਦੁੱਖ ਲੱਗਦਾ। ਮਾਂ ਪਿਓ ਨੂੰ ਪੁੱਛੋ ਹੁਣ ਜਾ ਕੇ ਉਹਨਾਂ ਦੇ ਕੀ ਬੀਤਦੀ ਹੋਣੀ ਹੈਗੀ। ਇਹ ਸਿਰਫ ਸਿਰਫ ਅਵਾਰਾ ਪਸ਼ੂਆਂ ਕਰਕੇ ਹੋਇਆ ਹੈਗਾ। ਜੇ ਉਸ ਮੈਂ ਤਾਂ ਇਹ ਕਹਿਣਾ, ਜੇ ਤੋਂ ਜੇ ਤੋਂ ਆਪਾਂ ਜੇ ਜੇ ਚੱਲ ਕਰੀ ਜਾਂਦੇ ਹਾਂ, ਜੇ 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 ਉਹ ਢੱਠੇ ਨਾ ਹੁੰਦੇ, ਜੇ ਰਾਜਵੀਰ ਜਵੰਦਾ ਮਾੜਾ ਜਿਹਾ ਮੋਟਾ ਪਿੱਛੇ ਹੁੰਦਾ, ਅੱਗੇ ਹੁੰਦਾ, ਸ਼ਾਇਦ ਉਹ ਬਚ ਜਾਂਦਾ। ਪਰ ਹੁਣ ਜਿਹੜੀ ਕਹਿੰਦੇ ਲਿਖੀ ਹੁੰਦੀ ਹੈ ਨਾ, ਅਤੇ ਉਹ ਫਿਰ ਹੋਣੀ ਹੁੰਦਾ ਜੋ ਕੁਛ ਲਿਖਿਆ ਹੁੰਦਾ ਗਾ। ਉਹਦੀ ਵਿਚਾਰੇ ਦੀ ਜ਼ਿੰਦਗੀ ਇੰਨੀ ਸੀਗੀ ਸ਼ਾਇਦ, ਅਤੇ ਪਰ ਪੂਰਾ ਪੰਜਾਬ ਰੋਇਆ ਗਾ ਅਤੇ ਪੂਰੇ ਪੰਜਾਬ ਨੂੰ ਸਦਮਾ ਲੱਗਿਆ ਹੈਗਾ। ਇਸ ਗੱਲ ਦੀ ਗਰੰਟੀ ਮੈਂ ਲੈਂਦਾ, ਕਿਉਂਕਿ ਉਹ ਬੰਦੇ ਨੇ ਕਿਸੇ ਨਾਲ ਕੰਟਰੋਵਰਸੀ ਨਹੀਂ ਕਰੀ, ਨਾ ਕੋਈ ਮਤਲਬ ਕਿਸੇ ਨਾਲ ਲੜਿਆ ਉਹ, ਅਤੇ ਸਿਰਫ ਅਤੇ ਸਿਰਫ ਉਹ ਆਪਦੇ ਗਾਣੇ ਗਾਉਂਦਾ ਸੀਗਾ ਅਤੇ ਆਪਦੇ ਅਖਾੜੇ ਲਾਉਂਦਾ ਸੀਗਾ। ਮੈਂ ਸੁਣਿਆ ਉਹਦੇ ਅਖਾੜੇ ਦੋ ਹਜ਼ਾਰ ਸਤਾਈ ਅਠਾਈ ਤੱਕ ਵੀ ਬੁੱਕ ਸੀਗੇ। ਇੰਨਾ ਮਤਲਬ ਉਹ ਬੰਦੇ ਨੂੰ ਲੋਕ ਚਾਹੁੰਦੇ ਸੀਗੇ, ਸਾਰਿਆਂ ਨਾਲੋਂ ਵੱਧ ਅਖਾੜੇ ਲਾ ਰਿਹਾ ਸੀਗਾ ਇਸ ਟਾਈਮ ਉਹ ਬੰਦਾ।
ਸਿਰਫ ਸਿਰਫ ਉਹਦੇ ਨੇਚਰ ਕਰਕੇ ਲੋਕ ਬੁਲਾਉਂਦੇ ਸੀਗੇ ਉਹਨੂੰ। ਉਹ ਇੱਕ ਗਵੱਈਏ ਦੇ ਤੌਰ 'ਤੇ ਨਹੀਂ ਆਉਂਦਾ ਸੀ ਅਖਾੜੇ ਲਾਉਣ, ਉਹ ਇੱਕ ਮਤਲਬ ਨੇਚਰ ਕਰਕੇ ਆਉਂਦਾ ਸੀ, ਕਿਉਂਕਿ ਉਹਨਾਂ ਦਾ ਨੇਚਰ ਸੀ ਬਹੁਤ ਵਧੀਆ। ਕਿਸੇ ਨਾਲ ਮੈਂ ਉਹਦੀ ਕੰਟਰੋਵਰਸੀ ਨਹੀਂ ਦੇਖੀ, ਜਿੰਨੇ ਗਾਣੇ ਆਏ ਉਹਦੇ ਸਾਰੇ ਮਤਲਬ ਵੀ ਚੱਲੇ ਹੈਗੇ, ਬਿਨਾਂ ਕੰਟਰੋਵਰਸੀ ਤੋਂ ਉਹਨੇ ਗਾਣੇ ਚਲਾਏ ਹੈਗੇ ਆਪਦੇ। ਅਤੇ ਗਾਣੇ ਵੀ ਕੋਈ ਐਂ ਨਹੀਂ ਵੀ ਚੱਕ ਲਓ, ਮਾਰ ਲਓ, ਧਰ ਲਓ, ਇਹ ਨਹੀਂ। ਗਾਣੇ ਵੀ ਉਹਨੇ ਮਤਲਬ ਵੀ ਬਹੁਤ ਮਤਲਬ ਇੱਕ ਸੁਰੀਲੀ ਆਵਾਜ਼ 'ਚ ਗਾਏ ਹੈਗੇ, ਅਤੇ ਭਾਈ ਭਰਾਵਾਂ 'ਤੇ ਗਾਏ ਹੈਗੇ, ਅਤੇ ਪਿਆਰਾਂ ਕੁੜੀ ਦੇ ਪਿਆਰ 'ਤੇ ਗਾਏ ਹੈਗੇ। ਅਤੇ ਚੱਕ ਲਓ ਧਰ ਲਓ ਵਾਲੇ ਬਹੁਤ ਘੱਟ ਗਾਣੇ ਹੋਣਗੇ ਮੈਨੂੰ ਲੱਗਦਾ ਉਹਦੇ। ਭਾਈ ਮਾਰਦੇ ਭਾਈ ਗਲ ਲਾਉਂਦੇ, ਇਹੋ ਜਿਹੇ ਗਾਣੇ ਸੀਗੇ ਜਿਹੜੇ ਮਤਲਬ ਵੀ ਅੱਜ ਵੀ ਦੁਨੀਆ ਸੁਣਦੀ ਹੈਗੀ। ਚਲੋ ਆ ਮੇਰੀ ਕੋਈ ਮੇਰਾ ਦਰਦ ਸੀਗਾ ਦਿਲ 'ਚ, ਮੈਂ ਤਾਂ ਕਰਕੇ ਲਾਈਵ ਹੋਇਆ ਗਾ। ਮੈਨੂੰ ਮੈਂ ਕੱਲ੍ਹ ਦਾ ਵੇਖ ਰਿਹਾ ਸੀ ਵੀ ਮੈਂ ਕਿਸੇ ਨਾਲ ਗੱਲਾਂ ਕਰਾਂ ਲਾਈਵ ਹੋ ਕੇ, ਮੈਂ ਚਾਹੁੰਦਾ ਸੀਗਾ। ਅਤੇ ਆਹ ਮੈਨੂੰ ਮੇਰੇ ਯਾਰ ਦੀ, ਮੇਰਾ ਜਿਹੜਾ ਮੈਂ ਉਹਦਾ ਚਾਚਾ ਲੱਗਦਾ, ਉਹਦੀ I D ਹੈ ਇਹ, ਅਤੇ ਉਹ ਗਿਆ ਹੋਇਆ ਸਕੂਲ 'ਤੇ, ਮੈਂ ਚੋਰੀ ਛਿਪੇ ਉਹਦੇ I D ਤੋਂ ਲਾਈਵ ਹੋ ਗਿਆ। ਅਤੇ ਆ ਕੇ ਮੈਨੂੰ ਐਂ ਵੀ ਨਾ ਕਹੇ, ਚਾਚਾ ਤੂੰ ਮੇਰੀ I D ਤੋਂ ਲਾਈਵ ਕਾਹਤੋਂ ਹੋ ਗਿਆ। ਅਤੇ ਚਲੋ ਆਹ ਜਿਹੜਾ ਇੱਕ ਬੰਦਾ ਹਾਈ ਦਾ ਮੈਸੇਜ ਕਰ ਰਿਹਾ, ਹਾਈ ਕੀ ਹਾਲ ਆ ਭਰਾ। ਅਤੇ ਮਤਲਬ ਇਸ ਜਿਹੜੀ I D 'ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇਹ ਮਤਲਬ ਜਿਹੜਾ ਮੁੰਡਾ ਗਾ ਜਿਹੜਾ ਚੈਨਲ ਚਲਾ ਰਿਹਾ ਹੈਗਾ, ਇਹ ਵੀ ਬਹੁਤ ਨਰਮ ਬੰਦਾ ਗਾ, ਇਹਨੂੰ ਸਪੋਰਟ ਕਰੋ, ਇਹਦੇ ਚੈਨਲ ਨੂੰ subscribe ਕਰੋ ਅਤੇ ਜਲਦ ਹੋਰ ਮਤਲਬ ਵੀ ਆਪਦੇ ਯਾਰਾਂ ਦੋਸਤਾਂ 'ਚ ਸ਼ੇਅਰ ਕਰੋ। ਇਹ ਚੈਨਲ ਨੂੰ ਵੀ ਆਪਾਂ ਹੁਣ ਚਲਾਉਣਾ ਗਾ। ਧੰਨਵਾਦ ਮੇਰੀ ਮਤਲਬ ਵੀ ਇੱਕ ਦਿਲ ਦਾ ਦਰਦ ਸੁਣਨ ਲਈ, ਜੇ ਕਿਸੇ ਨੇ ਵੀ ਸੁਣਿਆ। ਅਤੇ ਮੈਂ ਇਹੀ ਚਾਹੁੰਦਾ, ਲਾਸਟ 'ਤੇ ਇਹੀ ਕਹਿਣਾ ਚਾਹੁੰਦਾ ਗਾ ਵੀ ਇਹਨਾਂ ਢੱਠਿਆਂ, ਇਹਨਾਂ ਗਾਵਾਂ 'ਤੇ ਨੱਥ ਪਾਈ ਜਾਵੇ। ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਅਤੇ ਪੰਜਾਬ ਸਰਕਾਰ ਨੂੰ ਨਹੀਂ ਕਿ ਇੰਡੀਆ ਨੂੰ, ਇੰਡੀਆ ਦੀ ਗੌਰਮੈਂਟ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਅਵਾਰਾ ਪਸ਼ੂਆਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਰੋਜ਼ ਇਹਨਾਂ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੁੰਦੇ ਹੈਗੇ, ਰੋਜ਼ ਹੁੰਦੇ ਆ, ਹਰ ਰੋਜ਼ ਹੁੰਦੇ ਹੈਗੇ, ਇੱਕ ਦਿਨ ਨਹੀਂ, ਦੋ ਦਿਨ ਨਹੀਂ, ਹਰ ਰੋਜ਼ ਇਹਨਾਂ ਕਰਕੇ ਐਕਸੀਡੈਂਟ ਹੁੰਦੇ ਹੈਗੇ, ਪੰਜਾਬ 'ਚ ਕੀ ਭਾਰਤ 'ਚ ਕੀ। ਇਹਨਾਂ ਦਾ ਹੱਲ ਕੀਤਾ ਜਾਵੇ ਜਲਦ ਤੋਂ ਜਲਦ, ਤਾਂ ਜੋ ਮਤਲਬ ਜਿਹੜੀਆਂ ਸਾਡੀਆਂ ਸੜਕਾਂ ਗਾ ਉਹਦੇ ਬੰਦਾ ਸਿੱਧਾ ਜਾ ਸਕੇ, ਬਿਨਾਂ ਐਕਸੀਡੈਂਟ ਦੇ ਡਰ ਤੋਂ ਜਾ ਸਕੇ। ਧੰਨਵਾਦ, ਅਤੇ ਮਿਲਦੇ ਹਾਂ ਕਿਤੇ ਹੋਰ ਲਾਈਵ, ਕੱਲ੍ਹ ਨੂੰ ਲਾਈਵ ਆਵਾਂਗੇ, ਕੱਲ੍ਹ ਨੂੰ ਕੋਈ ਹੋਰ ਵਿਸ਼ੇ 'ਤੇ ਆਵਾਂਗੇ। ਅਤੇ ਮੈਨੂੰ ਲੱਗਦਾ ਸ਼ਾਇਦ ਰਾਜਵੀਰ ਜਵੰਦੇ ਦਾ ਸੰਸਕਾਰ, ਅੰਤਿਮ ਸੰਸਕਾਰ ਅੱਜ ਹੈਗਾ ਖਣੀ ਮਾ ਸ਼ਾਇਦ ਅੱਜ ਹੀ ਹੈ ਸ਼ਾਇਦ, ਮੈਨੂੰ ਕੋਈ ਪੱਕੀ ਜਾਣਕਾਰੀ ਤਾਂ ਹੈ ਨਹੀਂ ਇਸ 'ਤੇ। ਜੇ ਤੁਹਾਨੂੰ ਪਤਾ ਹੈਗਾ ਵੀ ਸੰਸਕਾਰ ਉਹਦਾ ਅੱਜ ਅੱਜ ਕੀਤਾ ਜਾਣਾ ਗਾ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਚਲੋ ਰੱਬ ਮੈਂ ਤਾਂ ਇਹੀ ਅਰਦਾਸ ਕਰਦਾ ਗਾ, ਰੱਬ ਜਿੱਥੇ ਵੀ ਰੱਖੇ ਉਸ ਬਾਈ ਨੂੰ ਅਤੇ ਆਪਦੀ ਚਰਨਾਂ 'ਚ ਰੱਖੇ, ਅਤੇ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਰੱਬ। ਜਿਹੜੀ ਉਹਦੀ ਘਰ ਵਾਲੀ ਹੈ ਵਿਚਾਰੀ, ਉਹਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਅਤੇ ਉਹਦੀ ਮਾਂ ਨੂੰ ਅਤੇ ਜਿਹੜੇ ਉਹਦੇ ਬੱਚੇ ਨਿੱਕੇ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਰੱਬ।
ਹੋਰ ਤਾਂ ਬੰਦਾ ਕੀ ਕਹਿ ਸਕਦਾ ਗਾ। ਅਤੇ ਮੈਂ ਜਗਰਾਉਂ ਵਾਲੀ ਸਾਈਡ 'ਤੇ ਉਹ ਬੰਦਾ ਮੈਨੂੰ ਸ਼ਾਇਦ ਉੱਥੇ ਪਿੰਡ ਸੀਗਾ, ਪਿੰਡ ਦਾ ਨਾਮ ਮੈਨੂੰ ਲੱਗਦਾ ਪ- ਪੰਨਾ ਸ਼ਾਇਦ ਜਾਂ ਕੁਛ ਉਹਦਾ ਪਿੰਡ ਦਾ ਨਾਮ ਸੀਗਾ, ਅਤੇ ਸਾਰਾ ਪਿੰਡ ਰੋ ਰਿਹਾ ਸੀਗਾ। ਮੈਂ ਨਾ ਹੁਣੀ ਨਿਊਜ਼ 'ਚ ਦੇਖ ਕੇ ਸਾਰਾ ਪਿੰਡ ਰੋ ਰਿਹਾ ਸੀਗਾ, ਸਾਰਾ। ਇੱਕ ਅੱਧੇ ਨਾਲ ਵੀ ਪਿੰਡ 'ਚ ਬੰਦੇ ਦੇ, ਹਰ ਇੱਕ ਬੰਦੇ ਦੀ ਇੱਕ ਇੱਕ ਅੱਧੇ ਨਾਲ ਲਾਗ ਡਾਟ ਹੁੰਦੀ ਹੈ ਜੀ, ਅਤੇ ਪਰ ਉਸ ਬੰਦੇ ਦੀ ਕਿਸੇ ਨਾਲ ਨਹੀਂ ਸੀਗੀ। ਸਾਰਾ ਪਿੰਡ ਮਤਲਬ ਵੀ ਉਹਨੂੰ ਸਲਾਹੁੰਦਾ ਸੀ, ਸਾਰਾ ਪਿੰਡ ਉਹਦਾ ਸਤਿਕਾਰ ਕਰਦਾ ਸੀਗਾ। ਇਹੋ ਜਿਹਾ ਬੰਦਾ ਸੀਗਾ, ਰੱਬੀ ਰੂਹ ਬੰਦਾ ਸੀਗਾ ਉਹ। ਹੁਣ ਕਰ ਕੀ ਸਕਦੇ ਆ, ਰੱਬ ਦੀ ਅੱਗੇ, ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਅਤੇ ਚਲੋ ਮਿਲਦੇ ਹਾਂ ਇੱਕ ਹੋਰ ਕਿਸੇ ਲਾਈਵ ਆ ਕੇ। ਧੰਨਵਾਦ ਮੇਰੀ ਮਤਲਬ ਲਾਈਵ ਸੁਣਨ ਵਾਸਤੇ, ਜਿਹਨੇ ਵੀ ਸੁਣਿਆ ਗਾ, ਜਿਹੜੇ ਵੀ ਇਸ ਲਾਈਵ ਨਾਲ ਜੁੜੇ ਹੈਗੇ, ਮੈਂ ਹੱਥ ਜੋੜ ਕੇ ਉਹਨਾਂ ਨਾਲ ਉਹਨਾਂ ਦੀ ਅਰਦਾਸ ਕਰਦਾ, ਬੇਨਤੀ ਕਰਦਾ ਗਾ। ਅਤੇ ਹੋਰ ਵਿਸ਼ੇ 'ਤੇ ਲਾਈਵ ਆਵਾਂਗੇ, ਕੱਲ੍ਹ ਨੂੰ ਆਵਾਂਗੇ ਜਾਂ ਸ਼ਾਮ ਨੂੰ ਆਵਾਂਗੇ। ਧੰਨਵਾਦ।